ਲਖ ਦਾਨਵ ਭਾਜ ਚਲੇ ਸਭ ਹੀ, ਗਰਜਿਓ ਨਰ ਸਿੰਘ ਰਣੰ ਜਬ ਹੀ। ਇਕ ਭੂਪਤ ਠਾਂਡ ਰਹਿਓ ਰਣ ਮੈਂ, ਗਹਿ ਹਾਥ ਗਦਾ ਨਿਰਭੈ ਮਨ ਮੈਂ। ਤੋਟਕ। ਲਰਜੇ ਸਭ ਸੂਰ ਨ੍ਰਿਪੰ ਗਰਜੇ, ਸਮਹਾਤ ਭਏ ਭਟਕੇ ਹਿਰਕੇ। ਜੋ ਗਏ ਸਮੋਹਿ ਛਿਤ ਤੈ ਪਟਕੇ, ਰਣ ਤੇ ਰਣ ਧੀਰ ਬਟਾ ਨਟਕੇ।
ਰਣ ਤੇ ਪਾਠ ਹੈ?
ਹਾਂਜੀ।
ਰਣ ਭੇ ਪਾਠ ਹੈ ਵੀਰ, ਭੱਬਾ ਬਣਾ ਲਓ ਤੇ ਨੂੰ। ਰਣ ਭੇ ਰਣ ਧੀਰ ਬੱਟਾ ਨਟਕੇ।
ਰਣ ਭੇ ਰਣ ਧੀਰ ਬਟਾ ਨਟਕੇ। ਤੋਟਕ। ਬਬਕੇ ਰਣ ਧੀਰ ਸੋ ਬੀਰ ਘਣੇ, ਰਹਿ ਗਏ ਮਨੋ ਕਿੰਸਕ ਸ਼ਰੋਣ ਸਣੇ। ਉਮਗੇ ਚਹੂੰ ਓਰਨ ਤੇ ਰਿਪ ਯਉ, ਬਰਸਾਤ ਬਹਾਰਨ ਅਬਰਨ ਜਿਉ। ਤੋਟਕ। ਬਰਖੇ ਸਰ ਸੁਧ ਸਿਲਾ ਸਿਤਿਅੰ, ਉਮਡੇ ਬਰ ਬੀਰ ਦਸੋ ਦਿਸਿਅੰ। ਚਮਕੰਤ ਕਿਰਪਾਨ ਸੁਬਾਣ ਜੁਧੰ, ਫਹਿਰੰਤ ਧੁਜਾ ਜਨ ਬੀਰ ਕ੍ਰੁੱਧੰ। ਤੋਟਕ। ਹਹਿਰੰਤ ਹਠੀ ਬਰਖੰਤ ਸਰੰ, ਜਨ ਸਾਵਣ ਮੇਘ ਬੁਠਿਓ ਦੁਸਰੰ। ਫਹਿਰੰਤ ਧੁਜਾ ਹਹਿਰੰਤ ਹਯੰ, ਉਪਜਿਓ ਜੀ ਦਾਨਵ ਰਾਏ ਭਯੰ। ਤੋਟਕ। ਹਹਿਨਾਤ ਹਯੰ।
ਫੇਰ ਬੋਲੋ, ਉਪਜਿਓ।
ਉਪਜਿਓ ਜੀ ਦਾਨਵ ਰਾਏ ਭਯੰ।
ਠੀਕ ਹੈ।
ਤੋਟਕ। ਹਹਿਨਾਤ ਹਯੰ ਗਰਜੰਤ ਗਜੰ, ਭਟ ਬਾਂਹ ਕਟੀ ਜਨ ਇੰਦਰ ਧੁਜੰ। ਤਰਫੰਤ ਭਟੰ ਗਰਜੰਤ ਗਜੰ, ਸੁਣ ਕੈ ਧੁਨ ਸਾਵਣ ਮੇਘ ਲੱਜੰ। ਤੋਟਕ। ਵਿਚਲਿਓ ਪਗ ਦ્વੈਕ ਫਿਰਿਓ ਪੁਨ ਜਿਉ।
ਪਗ ਹਾਂ।
ਦ્વੈਕ। ਫਿਰਿਓ ਪੁਨ ਜਿਉ।
ਜੋ ਤਾਂ ਨਹੀਂ ਪਾਠ ਹੈ?
ਜਇਓ।
ਜਈਆ ਹੈਗਾ?
ਹਾਂਜੀ।
ਬਸ ਠੀਕ ਹੈ।
ਜਿਉ ਕਰਨਾ ਜਇਓ।
ਜਇਓ। ਹਾਂ।
ਫਿਰਿਓ ਪੁਨ ਜਇਓ, ਕਰ ਪੁੰਛ ਲੱਗੇ ਇਹ ਕ੍ਰੁੱਧਤ ਜਇਓ। ਰਣ ਰੰਗ ਸਮੈ।
ਹਾਂਜੀ ਹਾਂਜੀ ਹਾਂਜੀ, ਦੋਨਾਂ ਥਾਂ ਤੇ ਜਿਉਂ ਹੈ।
ਰਣ ਰੰਗ ਸਮੈ ਮੁਖ ਯਉ ਚਮਕਿਓ, ਲਖ ਸੂਰ ਸਰੋਰਹਿ ਸੋ ਦਮਕਿਓ। ਤੋਟਕ।
ਸਰੋਰਹ।
ਸਰੋਰਹ।
ਹਾਹੇ ਨੂੰ ਔਕੜ ਹੈ। ਲੱਖ ਸੂਰ ਸਰੋਰ ਸੋ ਦਮਕਿਓ।
ਲਖ ਸੂਰ ਸਰੋਰਹ ਸੋ ਦਮਕਿਓ। ਤੋਟਕ। ਰਣ ਰੰਗ ਤੁਰੰਗਨ ਐਸ ਭਇਓ।
ਰਣ ਰੰਗਤ ਰੰਗਨ ਐਸ ਭਇਓ, ਤੁਰੰਗਨ ਨਹੀਂ ਕਹਿਣਾ।
ਇੱਥੇ ਤੁਰੰਗਨ ਬਣਾਇਆ ਹੋਇਆ ਸੀ।
ਰਣ ਰੰਗਤ ਰੰਗਨ ਐਸ ਭਇਓ।
ਰਣ ਰੰਗਤ ਰੰਗਨ ਐਸ ਭਇਓ, ਸ਼ਿਵ ਧਿਆਨ ਛੁਟਿਓ ਬ੍ਰਹਮੰਡ ਗਇਓ।
ਗਿਰਿਓ।
ਗਇਓ ਲਿਖਿਆ, ਗਿਰਿਓ।
ਹਾਂ, ਗਿਰਿਓ। ਸਿਵ ਧਿਆਨ ਛੁਟਿਓ ਬ੍ਰਹਮੰਡ ਗਿਰਿਓ।
ਰਾਰਾ ਪੂਰਾ ਪੜ੍ਹਨਾ।
ਰਾਰਾ ਪੂਰਾ ਵੀ।
ਸ਼ਿਵ ਧਿਆਨ ਛੁਟਿਓ ਬ੍ਰਹਮੰਡ ਗਿਰਿਓ।
ਚਲੋ।
ਸਰ ਸੈਲ ਸਿਲਾ ਸਿਤ ਐਸ ਬਹੇ।
ਸੈਲ ਨਹੀਂ, ਸੇਲ।
ਇੱਥੇ ਸੈਲ ਹੈ ਜੀ।
ਸੇਲ ਕਰ ਲਿਓ ਵੀ। Sir sale.
Sir sale ਸਿਲਾ ਸਿਤ ਐਸ ਬਹੇ। ਨਭ ਔਰ ਧਰਾ ਦੋ ਪੂਰ ਰਹੇ। ਤੋਟਕ। ਗਨ ਗੰਧਰਬ ਦੇਖ ਦੋ ਹਰਖੇ। ਪੁਹ ਪਾਵਲ ਦੇਵ ਸਭੈ ਬਰਖੇ।
ਪੁਹ ਪਾਵਲ ਇਕੱਠੇ ਪਾਠ।
ਪੁਹ ਪਾਵਲ ਦੇਵ ਸਭੈ ਹਰਖੇ।
ਬਰਖੇ।
ਬਰਖੇ।
ਬਰਖੇ, ਹਰਖੇ।
ਬਰਖੇ। ਪੁਹ ਪਾਵਲ ਦੇਵ ਸਭੈ ਬਰਖੇ। ਮਿਲ ਗਏ ਭਟ ਆਪ ਬਿਖੈ ਦੋ ਇਉ। ਸਿਸ ਖੇਲਤ ਰੈਣ ਹੁੱਡੂ ਹੁੱਡ ਜਿਉ।
ਹੁਡੂ ਹੁੱਡ, ਇਕੱਠਾ ਪਾਠ ਆ, ਹੁਡੂ ਹੁੱਡ ਜਿਉ।
ਸਿਸ ਖੇਲਤ ਰੈਣ ਹੁਡੂ ਹੁੱਡ ਜਿਉ।
ਮਿੱਥ ਮਿੱਥ ਕੇ ਖੇਡਦੇ ਆ ਜੀ।
ਬੇਲੀ ਬਿੰਦਰਮ ਛੰਦ। ਰਣ ਧੀਰ ਬੀਰ ਸੋ ਗੱਜਹੀ, ਲਖ ਦੇਵ ਅਦੇਵ ਸੋ ਲੱਜਹੀ, ਸੋ ਲੱਜਹੀ।
ਬਿੰਦੀਆਂ ਨਹੀਂ ਹਨ?
ਲੱਜਹੀ, ਹਾਂਜੀ, ਹੈਗੀਆਂ ਜੀ।
ਹਾਂ।
ਰਣ ਧੀਰ ਬੀਰ ਸੋ ਗੱਜਹੀ, ਲਖ ਦੇਵ ਅਦੇਵ ਸੋ ਲੱਜਹੀ। ਇਕ ਸੂਰ ਘਾਇਲ ਘੁਮਹੀ, ਜਨ ਧੂਮ ਅੱਧੋ ਮੁਖ ਧੂਮਹੀ। ਬੇਲੀ ਬਿੰਦਰਮ ਛੰਦ। ਭਟ ਏਕ ਅਨੇਕ ਪ੍ਰਕਾਰ ਹੀ, ਜੁਝੇ ਅਜੁਝ ਜੁਝਾਰ ਹੀ। ਫਹਿਰੰਤ ਬੈਰਕ ਬਾਣਿਅੰ, ਠਹਿਰੰਤ ਜੋਧ ਕਿਕਾਣਿਅੰ। ਤੋਮਰ ਛੰਦ।
ਇਹ ਠਹਿਰੰਤ ਆ ਜੀ, ਠਹਿਰੰਤ।
ਠਹਿਰੰਤ।
ਇੱਥੇ ਕਈਆਂ ਤਾਂ ਠਹਿਰੰਤ ਹੋਊਗਾ, ਲੇਕਿਨ ਇੱਥੇ ਠਹਿਰੰਤ।
ਹਾਂਜੀ।
ਠਹਿਰੰਤ ਜੋਧ ਕਿਕਾਣਿਆਂ।
ਠਹਿਰੰਤ ਜੋਧ ਕਿਕਾਣਿਅੰ। ਤੋਮਰ ਛੰਦ। ਹਿਹਣਾਤ ਕੋਟ ਕਿਕਾਨ, ਬਰਖੰਤ ਸੇਲ ਜੁਆਨ। ਛੁਟਕੰਤ ਸਾਇਕ ਸੁਧ, ਮਚਿਓ ਅਨੂਪਮ ਜੁਧ। ਤੋਮਰ ਛੰਦ। ਭਟ ਏਕ ਅਨਕ ਪ੍ਰਕਾਰ।
ਅਨੇਕ ਪ੍ਰਕਾਰ।
ਅਨੇਕ।
ਨੰਨੇ ਨੂੰ ਲਾਮ ਲਾ ਲਓ ਵੀ। ਚਲੋ।
ਭਟ ਏਕ ਅਨੇਕ ਪ੍ਰਕਾਰ, ਜੁਝੇ ਅਨੰਤ ਸਵਾਰ। ਬਾਹੈ ਕਿਰਪਾਨ ਨਿਸੰਗ, ਮਚਿਓ ਅਪੂਰਬ ਜੰਗ। ਦੋਧਕ ਛੰਦ। ਬਾਹ ਕਿਰਪਾਨ ਸੁਬਾਣ ਭਟ ਗਣ।
ਹਾਂਜੀ। ਭਟੰਗਣ। ਇੱਥੇ ਭਟੇ ਨੂੰ ਅਧ ਕਰ ਤੁਹਾਡੇ ਕੋਲ।
ਹਾਂਜੀ।
ਦੋਧਕ ਛੰਦ। ਬਾਹ ਕਿਰਪਾਨ ਸੁਬਾਣ ਭਟ ਗਣ। ਅੰਤ ਗਿਰੇ ਪੁੰਨ ਜੂਝ ਮਹਾਰਣ।